ਮੈਨੂੰ ਕੌਣ ਪਛਾਣੇ, ਮੈਨੂੰ ਕੌਣ ਪਛਾਣੇ। ਵੀ ਬਾਬਾ ਜੀ ਨੇ ਗੱਲ ਕਹੀ ਹੈ, ਬੁੱਲੇ ਸ਼ਾਹ ਜੀ ਨੇ, ਵੀ ਮੈਨੂੰ ਕੌਣ ਪਛਾਣੇ, ਮੈਂ ਹੋ ਗਈ ਕੁਝ ਹੋਰ।
ਹਾਂ ਹਾਂ।
ਤੇ ਉਹ ਬਸ ਉੱਦਾਂ ਬੈਠੇ ਬੈਠੇ ਉੱਦਣ ਮੈਂ ਗੁਣਗੁਣਾਇਆ, ਉਹਨਾਂ ਨੂੰ ਬਹੁਤ ਪਸੰਦ ਆਇਆ ਔਰ ਉਹਨਾਂ ਨੇ ਥੋੜ੍ਹਾ ਜਿਹਾ ਮੇਰਾ ਉੱਥੇ ਰਿਕਾਰਡ ਕਰਕੇ ਨਾਲ ਦੇ ਨਾਲ ਰਿਕਾਰਡ ਕੀਤਾ ਤੇ ਮੀਕੇ ਭਾਜੀ ਨੂੰ ਭੇਜਤਾ।
ਹੂੰ। ਨਾਲ ਦੀ ਨਾਲ ਹੀ ਰਿਕਾਰਡ ਹੋ ਗਿਆ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਮੀਕਾ ਭਾਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਚਾਂਸ ਦਿੱਤਾ।
ਹਾਂ,
ਉਹਨਾਂ ਨੇ ਜਦੋਂ ਪੈਂਦੀ ਸਿੱਟੇ ਸੁਣਿਆ ਨਾ ਜੀ, ਉਹਨਾਂ ਦਾ ਰਿਸਪੌਂਸ ਹੀ ਇਹ ਸੀਗਾ ਕਿ ਇਹ ਬੰਦਾ ਹੈ ਕਿੱਥੇ, ਨੂੰ ਲੈ ਕੇ ਆਓ ਮੇਰੇ ਕੋਲ।
ਕਿਆ ਬਾਤ।
ਮੈਨੂੰ ਕੌਣ ਪਛਾਣੇ, ਹੁਣ ਮੈਨੂੰ ਕੌਣ ਪਛਾਣੇ। ਅਬ ਲਗਨ ਲਗੀ ਕੀ ਕਰੀਏ, ਲਗਨ ਲਗੀ ਕੀ ਕਰੀਏ।
ਤੂੰ ਦੱਸ ਕਿੱਥੇ ਬੰਦਾ ਵੱਢਣਾ, ਮੇਰੇ ਕੋਲ ਇੰਨੀਆਂ ਰਫਲਾਂ, ਮੇਰੇ ਕੋਲ ਇੰਨੀਆਂ ਦਨਾਲੀਆਂ, ਮੈਂ ਐਂ ਕਰ ਦੂੰ, ਮੈਂ ਜੋ ਕਰ ਦੂੰ।
ਹੂੰ ਹੂੰ ਹੂੰ
ਉਸ ਭੀੜ 'ਚ ਇੱਕ ਵੱਖਰਾ ਪਲੇਟਫਾਰਮ ਤਿਆਰ ਕਰਨਾ, ਇੱਕ ਆਡੀਅੰਸ ਵੱਖਰੀ ਕਰਨੀ, ਕੇਰਾਂ ਦਿੱਕਤਾਂ ਆਈਆਂ।
ਮੈਨੂੰ ਕਈਆਂ ਨੇ ਪੁੱਛਿਆ ਵੀ ਇਸ ਗੱਲ ਬਾਰੇ ਵੀ ਹਾਂ ਵੀ ਤੁਸੀਂ ਇਹ ਕਿੱਦਾਂ ਦੀ ਗਾਇਕੀ ਅੱਗੇ ਲੈ ਕੇ ਆਉਣਾ ਚਾਹ ਰਹੇ ਹੋ, ਤੁਸੀਂ ਜੋ ਸਟਾਈਲ ਫੋਲੋ ਕਰ ਰਹੇ ਹੋ, ਜੇ ਸਟਾਈਲ ਨੂੰ ਗਾ ਰਹੇ ਹੋ ਤੁਸੀਂ, ਇਹ ਕਿਤੇ ਨਾ ਕਿਤੇ ਪਿੱਛੇ ਹੈ, ਮਤਲਬ ਅੱਜ ਕੱਲ੍ਹ ਤਾਂ ਤੁਹਾਨੂੰ ਤੁਸੀਂ ਹਾਂ ਸਰੋਤੇ ਨਹੀਂ ਹੈ, ਔਰ ਜਿਹੜਾ ਤੁਸੀਂ ਗਾਣਾ ਸੁਣ ਰਹੇ ਹੋ ਉਹ ਅੱਜ ਕੱਲ੍ਹ ਗਾਣਾ ਜਾਂ ਲੜਕੀਆਂ ਦੇ ਦੁਆਲੇ ਚੱਲ ਰਿਹਾ ਜਾਂ ਉਹ ਰਫਲਾਂ ਦੇ ਦੁਆਲੇ ਚੱਲ ਰਿਹਾ ਹੈ ਨਾ, ਹਥਿਆਰਾਂ ਦੇ ਦੁਆਲੇ ਚੱਲ ਰਿਹਾ।
ਹੂੰ। ਹਾਂ, ਸਰੋਤੇ ਨਹੀਂ ਹੈ ਇਹਦੇ। ਹੂੰ। ਹੂੰ।
ਸੰਗੀਤਕਾਰ ਉਹੀ ਹੁੰਦਾ ਜਿਹਦੇ ਉੱਤੇ ਰੱਬ ਦੀ ਕਿਰਪਾ ਹੁੰਦੀ ਹੈ, ਜਿਹੜਾ ਉਸ ਅਕਾਲ ਪੁਰਖ ਦੀ ਰੌਸ਼ਨੀ ਦੇ ਵਿੱਚੋਂ ਸੰਗੀਤਕਾਰ ਕੋਈ ਬਣਦਾ ਔਰ ਉਹਦਾ ਕਿਤੇ ਨਾ ਕਿਤੇ ਮਨ ਜੁੜਿਆ ਹੁੰਦਾ ਪਰਮਾਤਮਾ ਨਾਲ, ਭਾਵੇਂ ਉਹ ਜਿੱਦਾਂ ਦਾ ਮਰਜ਼ੀ ਗਾਣਾ ਗਾ ਰਿਹਾ, ਕਿਉਂਕਿ ਕਮਰਸ਼ੀਅਲਿਜ਼ਮ ਦਾ ਜ਼ਮਾਨਾ ਅੱਜ ਕੱਲ੍ਹ ਔਰ ਇਹਦੇ ਦੌਰਾਨ ਹਰ ਇੱਕ ਬੰਦਾ ਕਮਰਸ਼ੀਅਲਾਈਜ਼ ਕਰਨਾ ਚਾਹੁੰਦਾ।
ਹੂੰ। ਜੀ। ਹੂੰ। ਹੂੰ।
ਮੈਨੂੰ ਇਹ ਸਾਜ਼ ਦੇ ਦਿੱਤਾ, ਦਿਲਰੁਬਾ ਸਾਜ਼ ਜੋ ਦਿੱਤਾ ਹੈ, ਔਰ ਇਹਦੇ ਕਰਕੇ ਮੈਨੂੰ ਲੱਗਦਾ ਕਿ ਮੇਰਾ ਸ਼ਾਇਦ ਸੱਚੇ ਪਾਤਸ਼ਾਹ ਦੀ ਜ਼ਿਆਦਾ ਕਿਰਪਾ ਮੇਰੇ 'ਤੇ ਬਰਸੀ ਹੋਈ ਹੈ ਵੀ ਮੈਂ ਇਸ ਸਾਜ਼ ਨੇ ਮੈਨੂੰ ਚੁਣਿਆ, ਮੈਂ ਨਹੀਂ ਚੁਣਿਆ ਇਸ ਸਾਜ਼।
ਹੂੰ। ਹੂੰ।
ਲਗਨ ਲਗੀ ਅਬ ਲਗਨ ਲਗੀ ਕੀ ਕਰੀਏ, ਲਗਨ ਲਗੀ ਕੀ ਕਰੀਏ।
ਕਿੱਥੇ ਪਾਕਿਸਤਾਨ ਲਾਹੌਰ ਦਾ ਉਹ ਸਾਜ਼ ਹੈ ਔਰ ਉਹ ਮੇਰੇ ਕੋਲ ਜਲੰਧਰ ਬੈਠੇ ਕੋਲ, ਨਿਮਾਣੇ ਜਿਹੇ ਕੋਲ ਉਹ ਕਿੱਦਾਂ ਪਹੁੰਚਦਾ, ਔਰ ਜਦੋਂ ਮੇਰੇ ਕੋਲ ਪਹੁੰਚਦਾ ਔਰ ਮੈਂ ਉਹਦੇ ਨਾਲ ਕਿੱਦਾਂ ਵਾਬਸਤਾ ਹੁੰਦਾ, ਔਰ ਮੇਰਾ ਸਰੀਰਕ ਤਰੰਗਾਂ ਜਿਹੜੀ ਮੇਰੇ ਅੰਦਰੋਂ ਮੇਰੀ ਰੂਹ ਕਿਵੇਂ ਇਸ ਸਾਜ਼ ਨਾਲ ਭਿੱਜ ਜਾਂਦੀ ਹੈ।
ਹੂੰ।
ਔਰ ਉਸ ਤੋਂ ਬਾਅਦ ਜਦੋਂ ਮੈਂ ਰਿਆਜ਼ਤ ਦੇ ਵਿੱਚ ਪੈਂਦਾ ਔਰ ਰਿਆਜ਼ਤ ਤੋਂ ਬਾਅਦ ਜਦੋਂ ਮੈਂ ਨਿਕਲ ਕੇ ਆਉਂਦਾ ਤਾਂ ਮੇਰੀ ਦਿਸ਼ਾ ਮਤਲਬ ਮੌਲੇ ਵਰਗੀ ਹੋ ਜਾਂਦੀ ਹੈ, ਇੱਕ ਫਕੀਰ ਵਰਗੀ ਜਾਂ ਕਹਿ ਲਓ ਆਪਣੇ ਆਪ ਨੂੰ ਮੈਂ ਮਹਿਸੂਸ ਕਰ ਲੈਂਦਾ। ਮੈਂ ਹੋ ਗਈ ਕੁਝ ਹੋਰ ਨੀ, ਮੈਂ ਹੋ ਗਈ ਕੁਝ ਹੋਰ ਨੀ, ਮੈਨੂੰ ਕੌਣ ਪਛਾਣੇ, ਹੁਣ ਮੈਨੂੰ ਕੌਣ ਪਛਾਣੇ।
ਸੂਫੀ ਗੀਤ ਹੋਵੇ, ਨਾਲ ਤੰਤੀ ਸਾਜ਼ ਹੋਵੇ ਤੇ ਪਹਿਰਾਵਾ, ਉਹ ਸਟੂਡੀਓ, ਇਹ ਸਾਰੀਆਂ ਚੀਜ਼ਾਂ ਕਿਵੇਂ ਕ੍ਰੀਏਟ ਕੀਤੀਆਂ?
ਇਹ ਬਸ ਜੀ ਇੱਕ ਮੈਨੂੰ ਯਾਦ ਹੈ ਕਿ ਮੈਂ ਚੰਡੀਗੜ੍ਹ ਗਿਆ ਹੋਇਆ ਸੀਗਾ ਔਰ ਉੱਥੇ ਰਿਕਾਰਡਿੰਗ ਦਾ ਸੈਕਸ਼ਨ ਸੀਗਾ ਮੇਰਾ, ਆਪਣੇ ਮੇਰੇ ਬਹੁਤ ਹੀ ਅਜ਼ੀਜ਼ ਨੇ ਮਿਸਟਰ ਆਜ਼ਾਦ ਐਂਡ ਵਿਕਰਮ ਜੀ, ਔਰ ਉਹਨਾਂ ਨਾਲ ਮੈਂ ਉੱਥੇ ਸਾਜ਼ ਵਜਾਉਂਦਾ ਵਜਾਉਂਦਾ ਮੇਰੇ ਦਿਮਾਗ ਦੇ ਵਿੱਚ ਧੁਨ ਆਈ ਇਹ ਵਾਲੀ, ਅਤੇ ਦਿਮਾਗ ਦੇ ਵਿੱਚ ਖਿਆਲ ਚੱਲਿਆ ਅਤੇ ਮੈਨੂੰ ਉੱਥੇ ਮੈਂ ਗਾਣਾ ਗੁਣਗੁਣਾਇਆ ਤਾਂ ਉਹਨਾਂ ਨੇ ਜਿੱਦਾਂ ਇੱਕਦਮ ਕਲਿੱਕ ਕਰ ਗਈ ਚੀਜ਼ ਵੀ ਹਾਂ ਵੀ ਰਾਗ ਦਾ ਰੰਗ ਵੀ ਬੜਾ ਅੱਛਾ ਸੋਹਣਾ ਰੰਗ ਬਣਿਆ।
ਜੀ। ਹੂੰ। ਹੂੰ।
ਔਰ ਉੱਤੋਂ ਜਦੋਂ ਮੈਂ ਤੁਕਾਂ ਮੇਰੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ ਆਲਰੇਡੀ, ਕਿਉਂਕਿ ਮੈਂ ਬੁੱਲ੍ਹੇ ਸ਼ਾਹ ਜੀ ਨੂੰ ਪੜ੍ਹਦਾ ਰਹਿੰਦਾ, ਔਰ ਉਸ ਦੌਰਾਨ ਮੇਰੇ ਦਿਮਾਗ ਦੇ ਵਿੱਚ ਇਹ ਘੁੰਮ ਰਹੀ ਸੀ ਗੱਲ ਕਿ ਮੈਨੂੰ ਕੌਣ ਪਛਾਣੇ।
ਹੂੰ। ਹੂੰ।
ਔਰ ਉਹਦਾ ਜ਼ਿਕਰ ਇੱਥੋਂ ਤਾਂ ਚੱਲਿਆ ਕਿਉਂਕਿ ਜਿਵੇਂ ਅੱਜ ਕੱਲ੍ਹ ਦਾ ਸਮਾਂ ਅਸੀਂ ਦੇਖ ਹੀ ਰਹੇ ਹਾਂ ਵੀ ਹਰੇਕ ਪਾਸੇ ਭੀੜ ਪਈ ਹੋਈ ਹੈ, ਭੱਜ ਨੱਸ ਲੱਗੀ ਹੋਈ ਹੈ, ਹੈ ਨਾ।
ਜੀ।
ਅਤੇ ਉਹਨਾਂ ਸਾਰਿਆਂ ਦੇ ਵਿੱਚ ਹਰੇਕ ਬੰਦਾ ਕਿਤੇ ਨਾ ਕਿਤੇ ਖਲੋ ਕੇ ਜ਼ਰੂਰ ਕਹਿੰਦਾ ਆਪਣੇ ਆਪ ਨੂੰ ਵੀ ਮੈਨੂੰ ਕੌਣ ਪਛਾਣੇ, ਹੈ ਨਾ।
ਹਾਂ, ਬਿਲਕੁਲ।
ਅਤੇ ਮੇਰੇ ਜ਼ਿਹਨ ਦੇ ਵਿੱਚ ਵੀ ਇੱਦਾਂ ਇੱਕਦਮ ਫੁਰਨਾ ਜਿਹਾ ਆਇਆ ਵੀ ਇਹ ਬਾਬਾ ਜੀ ਨੇ ਗੱਲ ਕਹੀ ਹੈ, ਬੁੱਲ੍ਹੇ ਸ਼ਾਹ ਜੀ ਨੇ, ਵੀ ਮੈਨੂੰ ਕੌਣ ਪਛਾਣੇ, ਮੈਂ ਹੋ ਗਈ ਕੁਝ ਹੋਰ।
ਹਾਂ। ਹਾਂ।
ਅਤੇ ਉਹ ਬਸ ਉੱਦਾਂ ਬੈਠੇ ਬੈਠੇ ਉੱਦਣ ਮੈਂ ਗੁਣਗੁਣਾਇਆ, ਉਹਨਾਂ ਨੂੰ ਬਹੁਤ ਪਸੰਦ ਆਇਆ ਔਰ ਉਹਨਾਂ ਨੇ ਥੋੜ੍ਹਾ ਜਿਹਾ ਮੇਰਾ ਉੱਥੇ ਰਿਕਾਰਡ ਕਰਕੇ ਨਾਲ ਦੇ ਨਾਲ ਰਿਕਾਰਡ ਕੀਤਾ ਅਤੇ ਮੀਕੇ ਭਾਜੀ ਨੂੰ ਭੇਜਤਾ।
ਹੂੰ। ਨਾਲ ਦੀ ਨਾਲ ਹੀ ਰਿਕਾਰਡ ਹੋ ਗਿਆ। ਹੂੰ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਮੀਕਾ ਭਾਜੀ ਦਾ ਜਿਨ੍ਹਾਂ ਨੇ ਮੈਨੂੰ ਇਹ ਚਾਂਸ ਦਿੱਤਾ।
ਹਾਂ,
ਉਹਨਾਂ ਨੇ ਜਦੋਂ ਪੈਂਦੀ ਸਿੱਟੇ ਸੁਣਿਆ ਨਾ ਜੀ, ਉਹਨਾਂ ਦਾ ਰਿਸਪੌਂਸ ਹੀ ਇਹ ਸੀਗਾ ਕਿ ਇਹ ਬੰਦਾ ਹੈ ਕਿੱਥੇ, ਨੂੰ ਲੈ ਕੇ ਆਓ ਮੇਰੇ ਕੋਲ।
ਕਿਆ ਬਾਤ।
ਹਾਂਜੀ।
ਨਹੀਂ ਪ੍ਰੋਫੈਸਰ ਸਾਹਿਬ, ਜਿਹੜੀ ਅੱਜ ਕੱਲ੍ਹ ਤੁਸੀਂ ਭੀੜ ਦੀ ਗੱਲ ਕੀਤੀ, ਉਹ ਤਾਂ ਇਹ ਆ ਵੀ ਤੂੰ ਦੱਸ ਕਿੱਥੇ ਬੰਦਾ ਵੱਢਣਾ, ਮੇਰੇ ਕੋਲ ਇੰਨੀਆਂ ਰਫਲਾਂ, ਮੇਰੇ ਕੋਲ ਇੰਨੀਆਂ ਦਨਾਲੀਆਂ, ਮੈਂ ਐਂ ਕਰ ਦੂੰ, ਮੈਂ ਜੋ ਕਰ ਦੂੰ।
ਹੂੰ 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 ਹੂੰ
ਉਸ ਭੀੜ 'ਚ ਇੱਕ ਵੱਖਰਾ ਪਲੇਟਫਾਰਮ ਤਿਆਰ ਕਰਨਾ, ਇੱਕ ਆਡੀਅੰਸ ਵੱਖਰੀ ਕਰਨੀ, ਕੇਰਾਂ ਦਿੱਕਤਾਂ ਆਈਆਂ?
ਹਾਂਜੀ ਬਿਲਕੁਲ, ਲੱਗਦਾ ਹੈ ਮੈਨੂੰ ਕਈਆਂ ਨੇ ਪੁੱਛਿਆ ਵੀ ਇਸ ਗੱਲ ਬਾਰੇ ਵੀ ਹਾਂ ਵੀ ਤੁਸੀਂ ਇਹ ਕਿੱਦਾਂ ਦੀ ਗਾਇਕੀ ਅੱਗੇ ਲੈ ਕੇ ਆਉਣਾ ਚਾਹ ਰਹੇ ਹੋ, ਤੁਸੀਂ ਜੋ ਸਟਾਈਲ ਫੋਲੋ ਕਰ ਰਹੇ ਹੋ, ਜੇ ਸਟਾਈਲ ਨੂੰ ਗਾ ਰਹੇ ਹੋ ਤੁਸੀਂ, ਇਹ ਕਿਤੇ ਨਾ ਕਿਤੇ ਪਿੱਛੇ ਹੈ।
ਹੂੰ
ਮਤਲਬ ਅੱਜ ਕੱਲ੍ਹ ਤਾਂ ਤੁਹਾਨੂੰ ਤੁਸੀਂ ਹਾਂ ਸਰੋਤੇ ਨਹੀਂ ਹੈ, ਔਰ ਜਿਹੜਾ ਤੁਸੀਂ ਗਾਣਾ ਸੁਣ ਰਹੇ ਹੋ ਉਹ ਅੱਜ ਕੱਲ੍ਹ ਗਾਣਾ ਜਾਂ ਲੜਕੀਆਂ ਦੇ ਦੁਆਲੇ ਚੱਲ ਰਿਹਾ, ਜਾਂ ਉਹ ਰਫਲਾਂ ਦੇ ਦੁਆਲੇ ਚੱਲ ਰਿਹਾ ਹੈ ਨਾ, ਹਥਿਆਰਾਂ ਦੇ ਦੁਆਲੇ ਦੁਆਲੇ ਚੱਲ ਰਿਹਾ, ਔਰ ਜਾਂ ਜਾਤੀਵਾਦ ਦੇ ਦੁਆਲੇ ਚੱਲ ਰਿਹਾ ਹੈ ਨਾ।
ਹਾਂ, ਸਰੋਤੇ ਨਹੀਂ ਹੈ ਇਹਦੇ। ਹੂੰ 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 ਬਿਲਕੁਲ।
ਅਤੇ ਮੈਨੂੰ ਉੱਥੇ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਵੀ ਕੋਈ ਗਾਣਾ ਜਾਂ ਸੰਗੀਤਕਾਰ ਜਿਹੜਾ ਬੰਦਾ ਜੁੜਿਆ ਹੁੰਦਾ, ਸੰਗੀਤਕਾਰ ਉਹੀ ਹੁੰਦਾ ਜਿਹਦੇ ਉੱਤੇ ਰੱਬ ਦੀ ਕਿਰਪਾ ਹੁੰਦੀ ਹੈ, ਜਿਹੜਾ ਉਸ ਅਕਾਲ ਪੁਰਖ ਦੀ ਰੌਸ਼ਨੀ ਦੇ ਵਿੱਚੋਂ ਸੰਗੀਤਕਾਰ ਕੋਈ ਬਣਦਾ, ਔਰ ਉਹਦਾ ਕਿਤੇ ਨਾ ਕਿਤੇ ਮਨ ਜੁੜਿਆ ਹੁੰਦਾ ਪਰਮਾਤਮਾ ਨਾਲ, ਭਾਵੇਂ ਉਹ ਜਿੱਦਾਂ ਦਾ ਮਰਜ਼ੀ ਗਾਣਾ ਗਾ ਰਿਹਾ, ਕਿਉਂਕਿ ਕਮਰਸ਼ੀਅਲਿਜ਼ਮ ਦਾ ਜ਼ਮਾਨਾ ਅੱਜ ਕੱਲ੍ਹ, ਔਰ ਇਹਦੇ ਦੌਰਾਨ ਹਰੇਕ ਬੰਦਾ ਕਮਰਸ਼ੀਅਲਾਈਜ਼ ਕਰਨਾ ਚਾਹੁੰਦਾ।
ਹੂੰ ਜੀ। ਹੂੰ ਹੂੰ
ਪਰ ਮੇਰੇ 'ਤੇ ਇਹ ਚੀਜ਼ ਹਾਵੀ ਨਹੀਂ ਹੋਈ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਮੇਰੇ 'ਤੇ ਅਕਾਲ ਪੁਰਖ ਨੇ ਮੇਰੇ 'ਤੇ ਜੋ ਕਿਰਪਾ ਕੀਤੀ ਹੋਈ ਹੈ, ਮੈਨੂੰ ਇਹ ਸਾਜ਼ ਦੇ ਦਿੱਤਾ, ਦਿਲਰੁਬਾ ਸਾਜ਼ ਜੋ ਦਿੱਤਾ ਹੈ, ਔਰ ਇਹਦੇ ਕਰਕੇ ਮੈਨੂੰ ਲੱਗਦਾ ਕਿ ਮੇਰਾ ਸ਼ਾਇਦ ਸੱਚੇ ਪਾਤਸ਼ਾਹ ਦੀ ਜ਼ਿਆਦਾ ਕਿਰਪਾ ਮੇਰੇ 'ਤੇ ਬਰਸੀ ਹੋਈ ਹੈ ਵੀ ਮੈਂ ਇਸ ਸਾਜ਼ ਨੇ ਮੈਨੂੰ ਚੁਣਿਆ, ਮੈਂ ਨਹੀਂ ਚੁਣਿਆ ਇਹ ਸਾਜ਼, ਕਿਉਂਕਿ ਇਹ ਜਿਹੜਾ ਮੇਰਾ ਦਿਲਰੁਬਾ ਸਾਜ਼ ਇਸ ਗਾਣੇ ਦੇ ਵਿੱਚ ਵੱਜਿਆ, ਤੁਸੀਂ ਸੁਣਿਆ ਹੋਇਆ, ਔਰ ਉਹਦੇ ਵਿੱਚ ਮਤਲਬ ਜਿਹੜਾ ਉਹ ਸਾਜ਼ ਮੈਂ ਯੂਜ਼ ਕਰ ਰਿਹਾ ਉਹ ਬੜਾ ਪੁਰਾਣਾ ਸਾਜ਼ ਹੈ, about 90 years old I think so.
ਹੂੰ ਹੂੰ ਜੀ। ਜੀ। ਹੂੰ
ਔਰ ਉਹ ਸਾਜ਼ ਨਾਲ ਮੈਂ ਮਤਲਬ ਮੈਨੂੰ ਐਂ ਲੱਗਦਾ ਕਿ ਕਿੱਥੇ ਪਾਕਿਸਤਾਨ ਲਾਹੌਰ ਦਾ ਉਹ ਸਾਜ਼ ਹੈ, ਔਰ ਉਹ ਮੇਰੇ ਕੋਲ ਜਲੰਧਰ ਬੈਠੇ ਕੋਲ ਨਿਮਾਣੇ ਜਿਹੇ ਕੋਲ ਉਹ ਕਿੱਦਾਂ ਪਹੁੰਚਦਾ, ਔਰ ਜਦੋਂ ਮੇਰੇ ਕੋਲ ਪਹੁੰਚਦਾ ਔਰ ਮੈਂ ਉਹਦੇ ਨਾਲ ਕਿੱਦਾਂ ਵਾਬਸਤਾ ਹੁੰਦਾ, ਔਰ ਮੇਰਾ ਸਰੀਰਕ ਤਰੰਗਾਂ ਜਿਹੜੀ ਮੇਰੇ ਅੰਦਰੋਂ ਮੇਰੀ ਰੂਹ ਕਿਵੇਂ ਇਸ ਸਾਜ਼ ਨਾਲ ਭਿੱਜ ਜਾਂਦੀ ਹੈ।
ਹੂੰ
ਔਰ ਉਸ ਤੋਂ ਬਾਅਦ ਜਦੋਂ ਮੈਂ ਰਿਆਜ਼ਤ ਦੇ ਵਿੱਚ ਪੈਂਦਾ, ਔਰ ਰਿਆਜ਼ਤ ਤੋਂ ਬਾਅਦ ਜਦੋਂ ਮੈਂ ਨਿਕਲ ਕੇ ਆਉਂਦਾ, ਤਾਂ ਮੇਰੀ ਦਿਸ਼ਾ ਮਤਲਬ ਮੌਲੇ ਵਰਗੀ ਹੋ ਜਾਂਦੀ ਹੈ, ਇੱਕ ਫਕੀਰ ਵਰਗੀ ਜਾਂ ਕਹਿ ਲਓ ਆਪਣੇ ਆਪ ਨੂੰ ਮੈਂ ਮਹਿਸੂਸ ਕਰ ਲੈਂਦਾ। ਮੈਨੂੰ ਜਿਹੜੇ ਵੀ ਸਿਚੁਏਸ਼ਨ 'ਚ ਤੁਸੀਂ ਰੱਖ ਲਓਗੇ, ਮੈਂ ਆਨੰਦ 'ਚ ਰਹਿੰਦਾ।
ਹੂੰ।